ਸਤਿਕਾਰਯੋਗ ਦੋਸਤੋ, ਪੰਜਾਬ ਦੀ ਧਰਤੀ ਤੇ ਜਦੋਂ ਹੜ੍ਹ ਆਏ ਨੇ ਨਾ, ਤਾਂ ਹੜ੍ਹਾਂ ਦੇ ਦੌਰਾਨ ਸਾਨੂੰ ਦੋ ਵਿਚਾਰਧਾਰਾਵਾਂ ਦੇਖਣ ਨੂੰ ਮਿਲੀਆਂ। ਇੱਕ ਵਿਚਾਰਧਾਰਾ ਉਹ ਸੀ ਜਿਹੜੀ ਹੜ੍ਹਾਂ ਨੂੰ ਕੰਟਰੋਲ ਕਰਨ ਦਾ ਢੰਗ ਤਰੀਕਾ ਸੀ ਜਿਹੜਾ, ਉਹ ਵਹਿਮਾਂ ਭਰਮਾਂ ਵਾਲਾ ਢੰਗ ਤਰੀਕਾ ਵਰਤ ਰਹੀ ਸੀ, ਤੇ ਦੂਜਾ ਤਰੀਕਾ ਸੀ ਜਿਹੜਾ ਵਿਗਿਆਨਕ ਸੀ। ਪਹਿਲਾਂ ਵਹਿਮਾਂ ਭਰਮਾਂ ਵਾਲੇ ਦੀ ਗੱਲ ਕਰੀਏ ਕਿ ਜਦੋਂ ਹੜ੍ਹ ਆਏ ਤਾਂ ਬਹੁਤ ਸਾਰੇ ਉਹ ਲੋਕ ਜਿਨ੍ਹਾਂ ਦਾ ਇਹ ਵਿਸ਼ਵਾਸ ਹੁੰਦਾ ਹੈ ਕਿ ਖਵਾਜਾ ਪੀਰ ਜਿਹੜਾ ਹੁੰਦਾ ਹੈ, ਪਾਣੀ ਦਾ ਦੇਵਤਾ ਹੁੰਦਾ ਹੈ, ਵਰੁਣ ਦੇਵਤਾ ਹੁੰਦਾ ਹੈ, ਇਹਦੀ ਜੇ ਪਾਠ ਪੂਜਾ ਕਰੀਏ, ਇਹਨੂੰ ਜੇ ਕੜਾਹੀ ਦੇ ਦਈਏ, ਇਹਦੇ ਮੂਹਰੇ ਜੇ ਨਤਮਸਤਕ ਹੋਈਏ, ਤੇ ਖਵਾਜਾ ਜਿਹੜਾ ਹੁੰਦਾ ਹੈ, ਜਾਣੀ ਪਾਣੀ ਜਿਹੜਾ ਹੁੰਦਾ ਵਰੁਣ ਦਾ ਦੇਵਤਾ ਹੁੰਦਾ ਹੈ, ਉਹ ਖੁਸ਼ ਹੋ ਕੇ ਫਿਰ ਜਿਹੜਾ, ਜਾਂ ਇੰਦਰ ਦੇਵਤਾ ਜਿਹੜਾ ਮੀਂਹ ਬਰਸਾਉਂਦਾ ਹੈ, ਉਹ ਫਿਰ ਇਹ ਹੜ੍ਹਾਂ ਦੀ ਕਰੋਪੀ ਤੋਂ ਸਾਨੂੰ ਬਚਾ ਲੈਂਦਾ ਹੈ। ਇਹ ਸਾਡੀ ਅਗਿਆਨਤਾ ਦੇ ਵਿੱਚੋਂ ਪੈਦਾ ਹੋਏ ਨੇਗੇ ਕਿਸੇ ਵੇਲੇ ਇਹ ਜਿਹੜੇ ਵਹਿਮ ਭਰਮ ਨੇ, ਕਿ ਜਦੋਂ ਮਨੁੱਖ ਵਿਕਸਿਤ ਹੋ ਰਿਹਾ ਸੀਗਾ ਤਾਂ ਉਦੋਂ ਕੁਦਰਤੀ ਆਫਤਾਂ ਉਦੋਂ ਵੀ ਆਉਂਦੀਆਂ ਸੀ, ਤੇ ਮਨੁੱਖ ਦਾ ਦਿਮਾਗ ਇੰਨਾ ਡਿਵੈਲਪ ਨਹੀਂ ਸੀ ਹੋਇਆ, ਵਿਕਸਿਤ ਨਹੀਂ ਸੀ ਹੋਇਆ, ਤਾਂ ਉਸ ਵੇਲੇ ਫਿਰ ਉਹ ਆਪਣੇ ਢੰਗ ਦੇ ਨਾਲ ਇਸ ਤਰ੍ਹਾਂ ਦੀ ਕੋਈ ਪਾਠ ਪੂਜਾ ਜਾਂ ਮਿੰਨਤ ਮਨੌਤ ਕਰਨ ਦਾ ਜਿਹੜਾ ਸਿਲਸਿਲਾ, ਇਹ ਕਿਵੇਂ ਇਤਿਹਾਸ ਦੇ ਵਿੱਚੋਂ ਪੈਦਾ ਹੋਇਆ, ਲੰਬੀ ਕਹਾਣੀ ਹੈ, ਦੂਰ ਨਾ ਜਾਈਏ। ਮੇਰੀ ਸੁਰਤ ਦੇ ਜਿਹੜੇ ਲੋਕ ਨੇਗੇ, ਮੇਰੀ ਉਮਰ ਦੇ ਜਿਹੜੇ ਲੋਕ ਨੇਗੇ, ਉਹ ਜਾਣਦੇ ਹੈ ਕਿ ਮਾਲਵੇ ਦੀ ਧਰਤੀ ਦੇ ਉੱਤੇ ਜਦੋਂ ਅਸੀਂ ਛੋਟੇ ਹੁੰਦੇ ਸੀ, ਖੂਹ ਲੱਗਦੇ ਸੀ ਨਾ, ਪਾਣੀ ਦਾ ਸਰੋਤ ਖੂਹ ਹੁੰਦਾ ਸੀ, ਟਿਊਬਵੈੱਲ ਤਾਂ ਬਹੁਤ ਬਾਅਦ ਦੇ ਵਿੱਚ ਆਏ ਨੇ। ਤਾਂ ਖੂਹ ਲਾਉਣ ਤੋਂ ਪਹਿਲਾਂ ਖਵਾਜੇ ਬਲੀ ਦੀ, ਖਵਾਜਾ ਪੀਰ ਦੀ ਕੜਾਹੀ ਦਿੱਤੀ ਜਾਂਦੀ ਸੀਗੀ, ਤਾਂ ਜੋ ਜਿਹੜਾ ਖੂਹ ਲਾ ਰਹੇ ਆ ਉੱਥੇ ਜਿਹੜਾ ਪਾਣੀ ਮਿੱਠਾ ਨਿਕਲੇ, ਚੰਗਾ ਨਿਕਲੇ। ਇਸ ਤਰ੍ਹਾਂ ਦਾ ਜਿਹੜਾ ਮਨ ਮਨੌਤ ਵਾਲਾ ਸਿਲਸਿਲਾ ਸੀਗਾ ਜਿਹੜਾ, ਇਹ ਇੱਕ ਆਸਥਾ ਨਾਲ ਜੁੜ ਗਿਆ, ਤੇ ਇਹ ਆਸਥਾ ਅੱਜ ਵੀ ਤੁਰੀ ਆਉਂਦੀ ਆ ਉਵੇਂ ਜਿਉਂ ਦੀ ਤਿਉਂ ਤਿਉਂ ਪੀੜ੍ਹੀ ਦਰ ਪੀੜ੍ਹੀ ਸਾਡੇ ਲੋਕਾਂ ਦੇ ਵਿੱਚ। ਇਹ ਅਸੀਂ ਹੜ੍ਹਾਂ ਦੇ ਦੌਰਾਨ ਦੇਖੀ ਹੈ ਕਿ ਜਦੋਂ ਹੜ੍ਹ ਆਏ ਹੋਏ ਸੀਗੇ ਤਾਂ ਇੱਧਰ ਮਾਝੇ ਦੀ ਧਰਤੀ ਦੇ ਉੱਤੇ ਜਦੋਂ ਹੜ੍ਹ ਆਏ ਹੈਗੇ ਤਾਂ ਕੁਛ ਲੋਕ ਆ ਜਿਹੜੇ ਚੌਲਾਂ ਦੇ ਕੜਾਹੇ ਕਰਕੇ, ਦੇਗੇ ਭਰ ਭਰ ਕੇ ਉਹ ਦਰਿਆ ਦੇ ਵਿੱਚ ਜਾ ਕੇ ਇੱਕ ਕੋਈ ਖਾਸ ਕਿਸਮ ਦੀ ਪਾਠ ਪੂਜਾ ਕਰਕੇ ਉਹ ਚੌਲਾਂ ਨੂੰ ਪਾਣੀ ਦੀ ਭੇਟ ਕਰ ਰਹੇ ਸੀ ਤੇ ਕੜਾਹੀਆਂ ਚੜ੍ਹਾ ਰਹੇ ਸੀਗੇ। ਉਹ ਪਾਣੀ ਦੇ ਦੇਵਤੇ ਨੂੰ ਜਾਂ ਖਵਾਜਾ ਪੀਰ ਨੂੰ ਉਹਨੂੰ ਖੁਸ਼ ਕਰਨ ਦਾ ਯਤਨ ਕਰ ਰਹੇ ਸੀ। ਉਹ ਉਹਨਾਂ ਦਾ ਆਪਦਾ ਇੱਕ ਢੰਗ ਤਰੀਕਾ ਸੀ, ਇਹ ਦੇਖਣ ਨੂੰ ਮਿਲਿਆ। ਦੂਜਾ ਤਰੀਕਾ ਅਸੀਂ ਇਹ ਦੇਖਿਆ ਕਿ ਕਿਹਾ ਜਾਂਦਾ ਕਿ ਖੇਤ ਦੇ ਵਿੱਚ ਜੇ ਸੁਹਾਗਾ ਖੜ੍ਹਾ ਕਰ ਦਈਏ ਨਾ, ਸੁਹਾਗਾ ਇੱਕ ਤਾਂ ਲੰਮਾ ਪਿਆ ਹੁੰਦਾ, ਪਰ ਕਹਿੰਦੇ ਜੇ ਸੁਹਾਗਾ ਖੜ੍ਹਾ ਕਰ ਦਈਏ ਤੇ ਫੇਰ ਹੈ ਜਿਹੜਾ ਉਹ ਮੀਂਹ ਰੁਕ ਜਾਂਦਾ, ਹੜ੍ਹ ਆਉਣੋਂ ਹਟ ਜਾਂਦੇ ਨੇ। ਇੱਕ ਪੰਜਾਬ ਦੇ ਇੱਕ ਪਿੰਡ ਦੀ ਆ ਤਸਵੀਰ ਹੈ ਜਿਹੜੀ ਐਡਿਟ ਕੀਤੀ ਹੈ ਨਾਲ, ਕਿ ਕਿਸਾਨ ਹੈ ਕੁਛ ਜਿਹੜੇ ਖੜ੍ਹਾ ਕਰ ਰਹੇ ਨੇਗੇ ਇਸ ਨੂੰ, ਸੁਹਾਗੇ ਨੂੰ, ਕਿ ਸੁਹਾਗਾ ਖੜ੍ਹਾ ਕਰ ਦਈਏ ਤੇ ਮੀਂਹ ਰੁਕ ਜਾਂਦਾ ਹੈ। ਇਸ ਤੋਂ ਅੱਗੇ ਜਾ ਕੇ ਘੱਗਰ ਦਰਿਆ ਦੇ ਵਿੱਚ ਹਰ ਸਾਲ ਹੀ ਜਿਹੜੀ ਮਹਾਰਾਜਾ ਪਟਿਆਲਾ ਜਿਹੜਾ ਸ਼ਾਹੀ ਪਰਿਵਾਰ ਹੈ, ਉਹ ਬਲੀ ਦਿੰਦਾ ਹਰ ਸਾਲ, ਇੱਕ ਝੋਟੇ ਦੀ ਬਲੀ, ਸੋਨੇ ਦੀ ਨੱਥ, ਚੂੜਾ, ਨਾਰੀਅਲ ਵਗੈਰਾ ਇਸ ਤਰ੍ਹਾਂ ਦਾ ਪਾਠ ਪੂਜਾ ਕਰਕੇ ਉਹ ਘੱਗਰ ਦਰਿਆ ਦੀ ਭੇਟਾ ਕਰਦੇ ਨੇਗੇ, ਤਾਂ ਜੋ ਜਿਹੜੀ ਘੱਗਰ ਹੈ ਉਹ ਸ਼ਾਂਤ ਰਹੇ, ਇਹਦੇ ਵਿੱਚ ਹੜ੍ਹ ਨਾ ਆਉਣ। ਜਿਹੜੀ ਇਸ ਤਰ੍ਹਾਂ ਦੇ ਢੰਗ ਤਰੀਕੇ ਜਿਹੜੇ ਸਾਨੂੰ ਹੈਗੇ ਉਹ ਹੜ੍ਹਾਂ ਦੇ ਦੌਰਾਨ ਦੇਖਣ ਦੇ ਵਿੱਚ ਮਿਲੇ ਹੈਗੇ। ਇੱਕ ਇਹ ਤਰੀਕਾ ਸੀਗਾ। ਅਤੇ ਦੂਸਰੇ ਪਾਸੇ ਵਿਗਿਆਨਕ ਸੋਚ ਵਾਲੇ ਲੋਕ ਆ ਜਿਹੜੇ, ਉਹ ਹਮੇਸ਼ਾ ਇਹ ਸੋਚਦੇ ਆ ਕਿ ਜਿਹੜੇ ਹੜ੍ਹ ਹੈ ਉਹ ਪਹਿਲਾਂ ਸੋਚਦੇ ਨੇ ਕਿ ਸਮੱਸਿਆ ਕੀ ਹੈ, ਉਹ ਕੀ 'ਤੇ ਆਉਂਦੇ ਨੇ, ਸਮੱਸਿਆ ਕੀ ਹੈ, ਹੜ੍ਹ ਆਏ ਨੇ, ਹੜ੍ਹ ਕਿਉਂ ਆਏ ਨੇ, ਫਿਰ ਉਹ ਕਿਉਂ 'ਤੇ ਚਲੇ ਜਾਂਦੇ ਨੇ, ਕੀ ਹੈ, ਕਿਉਂ ਹੈ, ਕਿਵੇਂ ਹੱਲ ਹੋਏਗਾ, ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਢੰਗ ਤਰੀਕੇ ਅਪਣਾਉਣੇ ਪੈਣਗੇ ਅਤੇ ਕਿੱਥੇ ਕਿੱਥੇ ਹੜ੍ਹ ਆਏ ਨੇ। ਇਹ ਪੰਜ ਕੱਕੇ ਆ ਜਿਹੜੇ ਕੀ, ਕਿਉਂ, ਕਦੋਂ, ਕਿੱਥੇ, ਕਿਵੇਂ, ਇਸ ਤਰ੍ਹਾਂ ਦੀਆਂ ਉਹ ਗੱਲਾਂ ਤਲਾਸ਼ਦੇ ਨੇ। ਕੀ ਹੋਇਆ? ਹੜ੍ਹ ਆਏ। ਕਿਉਂ ਆਏ? ਕਿ ਹਿਮਾਚਲ ਦੇ ਵਿੱਚ ਬੇਤਰਤੀਬਾ ਵਿਕਾਸ ਹੋਇਆ ਅਤੇ ਉੱਥੇ ਚਾਰ ਮਾਰਗੀ ਸੜਕਾਂ ਬਣਾਤੀਆਂ, ਜੰਗਲ ਕੱਟ ਦਿੱਤੇ ਗਏ ਪਹਾੜਾਂ ਤੋਂ, ਪਹਾੜ ਰੁੜ ਗਏ ਅਤੇ ਬੇਤਰਤੀਬਾ ਵਿਕਾਸ, ਉੱਥੇ ਜਿਹੜੇ ਹੋਟਲ ਬਣਾਏ ਗਏ, ਹੋਰ ਬਹੁਤ ਕੁਛ ਹੋਇਆ, ਉਹਦੇ ਕਰਕੇ ਉੱਥੇ ਹੜ੍ਹ ਆਏ ਅਤੇ ਉਹ ਹੜ੍ਹਾਂ ਦਾ ਪਾਣੀ ਸੀ ਜਿਹੜਾ ਪੰਜਾਬ ਦੇ ਵਿੱਚ ਵੀ ਐਂਟਰੀ ਮਾਰ ਗਿਆ। ਜਦੋਂ ਚੜ੍ਹਦੇ ਪੰਜਾਬ 'ਚ ਆਇਆ ਅਤੇ ਲਹਿੰਦੇ ਪੰਜਾਬ ਦੇ ਵਿੱਚ ਵੀ ਚਲਾ ਗਿਆ। ਹੁਣ ਜਿਹੜੇ ਦੋਸਤ ਇਹ ਕਹਿੰਦੇ ਨੇ ਕਿ ਬਲੀ ਦੇਣ ਦੇ ਨਾਲ, ਝੋਟੇ ਦੀ ਬਲੀ ਦੇਣ ਦੇ ਨਾਲ ਹੜ੍ਹ ਰੁਕ ਜਾਂਦੇ ਨੇ, ਅਤੇ ਪਾਕਿਸਤਾਨੀ ਪੰਜਾਬ ਹੈ ਜਿਹੜਾ, ਉੱਥੇ ਤਾਂ ਰੋਜ਼ ਹੀ ਕਿੰਨੇ ਝੋਟਿਆਂ ਦੀ ਬਲੀ ਦਿੱਤੀ ਜਾਂਦੀ ਹੈ, ਉੱਥੇ ਤਾਂ ਹੜ੍ਹ ਫਿਰ ਵੀ ਆ ਗਏ, ਕਿਉਂਕਿ ਉੱਥੇ ਦਾ ਲੋਕਾਂ ਦਾ ਜਿਹੜਾ ਮੁੱਖ ਭੋਜਨ ਹੀ ਕਹਿ ਲਓ ਇਸ ਕਿਸਮ ਦਾ ਜਿਹੜਾ ਗੋਸ਼ਤ ਹੈ, ਉਹ ਝੋਟੇ ਕੱਟੇ ਆਮ ਹੀ ਉਹ ਬਣਾਉਂਦੇ ਹੀ ਰਹਿੰਦੇ ਨੇਗੇ। ਅਤੇ ਫਿਰ ਪਾਕਿਸਤਾਨ ਵਾਲੇ ਪੰਜਾਬ ਦੇ ਵਿੱਚ ਤਾਂ ਹੜ੍ਹ ਆਉਂਦੇ ਹੀ ਨਾ, ਕਿਉਂਕਿ ਉੱਥੇ ਹਰ ਰੋਜ਼ ਹੀ ਕਿੰਨੇ ਝੋਟੇ ਅਤੇ ਕੱਟੇ ਆ ਜਿਹੜੇ ਉਹ ਬਲੀ ਚਾੜ੍ਹੇ ਜਾਂਦੇ ਨੇ, ਰੋਜ਼ ਕੱਟੇ ਜਾਂਦੇ ਆ, ਉੱਥੇ ਵੱਢੇ ਜਾਂਦੇ ਆ, ਹਲਾਲ ਕੀਤੇ ਜਾਂਦੇ ਆ, ਆਪਾਂ ਨੂੰ ਇਸ ਗੱਲ ਦਾ ਪਤਾ ਹੈ। ਪਰ ਹੜ੍ਹ ਤਾਂ ਉੱਥੇ ਵੀ ਆਏ ਹੈਗੇ। ਇਸ ਕਰਕੇ ਜਿਹੜਾ ਵਹਿਮਾਂ ਭਰਮਾਂ ਵਾਲਾ ਰਾਹ ਸਾਨੂੰ ਛੱਡ ਕੇ ਅੱਜ ਵਿਗਿਆਨ ਦੇ ਯੁੱਗ ਦੇ ਵਿੱਚ ਸਾਨੂੰ ਇਹ ਪਤਾ ਕਰਨਾ ਹੋਏਗਾ ਕਿ ਹੜ੍ਹ ਕਿਉਂ ਆਏ ਸੀਗੇ, ਇਹਦੇ ਕਿਹੜੇ ਕਿਹੜੇ ਕਾਰਨ ਸੀਗੇ, ਕਿ ਉੱਥੇ ਜਿਹੜੇ ਡੈਮ ਸੀ, ਡੈਮਾਂ ਦੇ ਉੱਤੇ ਸਹੀ ਢੰਗ ਨਾਲ ਕੰਟਰੋਲ ਕਿਉਂ ਨਹੀਂ ਹੋਇਆ, ਜਾਂ ਉੱਥੇ ਜਿਹੜੇ ਡਿਊਟੀ ਕਰ ਰਹੇ ਜਿਹੜੇ ਅਫਸਰ ਅਤੇ ਮੁਲਾਜ਼ਮ ਸੀ, ਕਿਤੇ ਉਹਨਾਂ ਦੀ ਅਣਗਹਿਲੀ ਤਾਂ ਨਹੀਂ ਹੋਈ, ਜਾਂ ਜਿਹੜੇ ਫਿਰ ਮੰਤਰੀ ਸਾਡੀਆਂ ਉੱਤੇ ਸਰਕਾਰਾਂ ਬੈਠੀਆਂ ਉਹਨਾਂ ਨੇ ਠੀਕ ਢੰਗ ਨਾਲ ਸੁਪਰਵਿਜ਼ਨ ਨਹੀਂ ਕੀਤੀ ਹੈਗੀ, ਉਹਨਾਂ ਨੇ ਠੀਕ ਢੰਗ ਨਾਲ ਦਿਸ਼ਾ ਨਿਰਦੇਸ਼ ਜਿਹੜੇ ਦੇਣੇ ਸੀਗੇ ਆਪਣੇ ਅਫਸਰਾਂ ਨੂੰ ਉਹ ਨਹੀਂ ਦਿੱਤੇ ਹੈਗੇ, ਕਿ ਅਫਸਰਾਂ ਤੋਂ ਕਿਤੇ ਗਲਤੀ ਹੋਈ ਹੈ, ਜਾਂ ਫਿਰ ਜਿਹੜਾ ਪਹਾੜਾਂ ਦੇ ਉੱਤੇ ਬੇਤਰਤੀਬਾ ਵਿਕਾਸ, ਜਿੱਥੇ ਮਤਲਬ ਚਾਰ ਮਾਰਗੀ ਸੜਕਾਂ ਬਣਾਤੀਆਂ, ਦਰਖਤ ਕੱਟ ਦਿੱਤੇ ਗਏ, ਹੋਟਲਾਂ ਦੀ ਉਸਾਰੀ ਹੋ ਗਈ, ਅੰਨ੍ਹੇਵਾਹ ਪਾਰਕਿੰਗ, ਉੱਥੇ ਪਾਰਕਿੰਗ ਕਾਰਾਂ ਖੜ੍ਹੀਆਂ ਕਰਨ ਨੂੰ ਥਾਂ ਬਣਾ ਦਿੱਤੀ ਗਈ, ਅਤੇ ਨਤੀਜਾ ਫਿਰ ਜਦੋਂ ਪਹਾੜ ਕੱਟੇ ਗਏ, ਪਹਾੜਾਂ ਦੇ ਵਿੱਚੋਂ ਦੀ ਸੁਰੰਗਾਂ ਕੱਢਤੀਆਂ, ਯਾਨੀ ਕੁਦਰਤ ਨਾਲ ਛੇੜਛਾੜ ਜਿਹੜੀ ਅਸੀਂ ਕਹਿੰਦੇ ਹੈਗੇ ਉਹ ਹੋਈ ਹੈ, ਅਤੇ ਉਹਦਾ ਨਤੀਜਾ ਫਿਰ ਇਹ ਨਿਕਲਿਆ ਕਿ ਪਾਣੀ ਉੱਥੇ ਬੇਤਰਤੀਬਾ ਬੇ ਬੇਹਿਸਾਬਾ ਜਿਹੜਾ ਪਾਣੀ ਉਹ ਵਰਸਿਆ ਅਤੇ ਉਹ ਪਾਣੀ ਸੀ ਰੁੜ ਕੇ ਜਿਹੜਾ ਫਿਰ ਮਿੱਟੀ ਨੂੰ ਵੀ ਖੋਰ ਲਿਆਇਆ ਨਾਲ, ਤੇ ਖੋਰ ਕੇ ਉਹ ਪਹਾੜਾਂ ਦੀ ਮਿੱਟੀ ਜਿਹੜੀ ਸੀਗੀ ਉਹ ਪੰਜਾਬ ਦੇ ਵਿੱਚ ਵੀ ਆਈ ਤੇ ਖੇਤਾਂ ਦੇ ਵਿੱਚ ਗਾਰ ਵੀ ਚੜ੍ਹ ਗਈ, ਰੇਤਾ ਚੜ੍ਹ ਗਿਆ, ਪਸ਼ੂਆਂ ਨੂੰ ਰੋੜ੍ਹ ਕੇ ਲੈ ਗਿਆ, ਘਰਾਂ ਨੂੰ ਰੋੜ੍ਹ ਕੇ ਲੈ ਗਿਆ। ਔਰ ਦਰਿਆਵਾਂ ਦੇ ਅੰਦਰ ਕੀਤੇ ਹੋਏ ਨਜਾਇਜ਼ ਕਬਜ਼ੇ ਵੀ ਇਹਦਾ ਇੱਕ ਕਾਰਨ ਬਣਿਆ, ਹੋਰ ਬਹੁਤ ਸਾਰੇ ਕਾਰਨ ਹੈ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਕਿਹੜਾ ਰਾਹ ਅਪਣਾਈਏ, ਕਿ ਇੱਕ ਤਾਂ ਉਹ ਹੈ ਜਿਹੜਾ ਸਦੀਆਂ ਤੋਂ ਆਸਥਾ ਨਾਲ ਜੁੜਿਆ ਹੋਇਆ ਤੇ ਇਹਦੇ ਨਾਲ ਵਹਿਮ ਭਰਮ ਵੀ ਜੁੜੇ ਹੋਏ ਨੇਗੇ, ਵੀ ਸੁਹਾਗਾ ਖੜ੍ਹਾ ਕਰ ਦਿਓ, ਹਲ ਤੇ ਪੰਜਾਲੀ ਨੂੰ ਐ ਖੜ੍ਹੀ ਕਰ ਦਿਓ ਖੇਤਾਂ ਦੇ ਵਿੱਚ। ਤਾਂ ਇਸ ਤਰ੍ਹਾਂ ਦੇ ਢੰਗ ਤਰੀਕੇ ਜਿਹੜੇ ਕੁਛ ਹੈਗੇ ਨੇਗੇ, ਜਾਂ ਕਹਿਣਗੇ ਜਿਹੜਾ ਪਰਨਾਲਾ ਹੁੰਦਾ ਹੈ ਘਰਾਂ ਦੇ ਵਿੱਚ, ਪਰਨਾਲੇ ਦਾ ਪਾਣੀ ਜਿੱਥੇ ਡਿੱਗਦਾ ਉੱਥੇ ਕਹਿਣਗੇ ਕਾਲੇ ਮਾਂਹ ਦੱਬ ਦਿਓ। ਕੀ ਕਾਲੇ ਮਾਂਹ ਦੱਬਣ ਨਾਲ ਮੀਂਹ ਰੁਕ ਜਾਂਦੇ ਨੇ? ਕੀ ਸੁਹਾਗਾ ਖੜ੍ਹਾ ਕਰਨ ਦੇ ਨਾਲ ਮੀਂਹ ਰੁਕ ਜਾਂਦਾ ਹੈ? ਇਹ ਸਵਾਲ ਨੇਗੇ। ਤਾਂ ਇਹਨਾਂ ਗੱਲਾਂ ਦੇ ਉੱਤੇ ਸਾਨੂੰ ਜਾਣਾ ਪਏਗਾ ਤੇ ਇੱਕੀਵੀਂ ਸਦੀ ਦੇ ਵਿੱਚ ਅਸੀਂ ਜਿਉਂ ਰਹੇ ਹਾਂ ਤੇ ਵਿਗਿਆਨਿਕ ਸੋਚ ਨੂੰ ਹੀ ਅਪਣਾਉਣਾ ਪਏਗਾ ਤੇ ਵਿਗਿਆਨਿਕ ਸੋਚ ਨੂੰ ਅਪਣਾਉਂਦੇ ਹੋਏ ਇਹਨਾਂ ਹੜ੍ਹਾਂ ਦੇ ਕਾਰਨ ਲੱਭ ਕੇ ਅੱਗੇ ਤੋਂ ਵਿਗਿਆਨਿਕ ਢੰਗ ਨਾਲ ਇਹਨਾਂ ਦਾ ਇੰਤਜ਼ਾਮ ਕਰਕੇ ਹੀ ਇਹਨਾਂ ਨੂੰ ਰੋਕਿਆ ਜਾ ਸਕਦਾ ਹੈ। ਤੁਹਾਡੇ ਕੀ ਵਿਚਾਰ ਨੇਗੇ ਇਸ ਮਸਲੇ ਦੇ ਉੱਤੇ ਕਿ ਆ ਪੁਰਾਣਾ ਢੰਗ ਤਰੀਕਾ ਹੀ ਠੀਕ ਹੈ ਕਿ ਕਿਤੇ ਸੁਹਾਗਾ ਖੜ੍ਹਾ ਕਰ ਦਿਓ, ਕਿਤੇ ਕਾਲੇ ਮਾਂਹ ਦੱਬ ਦਿਓ ਜਾਂ ਤਵਾ ਮੂਧਾ ਮਾਰ ਦਿਓ, ਜੇ ਗੜੇ ਪੈਂਦੇ ਤਾਂ ਗੜੇ ਨੂੰ ਕਹਿੰਦੇ ਚਾਕੂ ਨਾਲ ਕੱਟ ਦਿਓ, ਫਿਰ ਗੜੇ ਪੈਣੋਂ ਹਟ ਜਾਂਦੇ ਨੇ। ਜਾਣੀ ਇਸ ਤਰ੍ਹਾਂ ਦੀਆਂ ਕਿੱਲੀਆਂ ਕਿੰਨੀਆਂ ਹੀ ਇਹ ਰਵਾਇਤਾਂ ਗੱਲਾਂ ਸਾਨੂੰ ਸਾਡੇ ਵਿਰਾਸਤ ਦੇ ਵਿੱਚੋਂ ਸੁਣਨ ਨੂੰ ਮਿਲਦੀਆਂ। ਇਹਦੇ ਉੱਤੇ ਤੁਹਾਡੀ ਕੀ ਰਾਏ ਹੈ ਦੋਸਤੋ, ਤੁਸੀਂ ਆਪ ਦੱਸਿਓ। ਆਓ ਇਸ ਮਸਲੇ ਦੇ ਉੱਤੇ ਚਰਚਾ ਕਰੀਏ ਤਾਂ ਜੋ ਅੱਗੇ ਤੋਂ ਅਸੀਂ ਇਹ ਹੜ੍ਹਾਂ ਦੀ ਕਰੋਪੀ ਤੋਂ ਬਚ ਰਹੀਏ। ਇਹਦੇ ਉੱਤੇ ਚਰਚਾ ਤੁਸੀਂ ਆਪਣਾ ਕਮੈਂਟ ਲਿਖਣਾ ਹੋਏਗਾ ਤੇ Meghraj Ralla YouTube channel ਨੂੰ ਤੁਸੀਂ ਸਬਸਕ੍ਰਾਈਬ ਕਰਕੇ ਮੈਨੂੰ ਆਪਦਾ ਦੋਸਤ ਬਣਾਇਓ। ਤੁਹਾਡਾ ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਧੰਨਵਾਦ।